ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਹਾਂਜੀ, ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਅੱਜ ਦੇ ਵਲੌਗ ਵਿੱਚ ਇੱਥੇ ਆ ਜੀ, ਅੱਜ ਸੰਡੇ ਆ ਤੇ ਕੱਲ੍ਹ ਨੂੰ ਤੁਹਾਨੂੰ ਪਤਾ ਕਿ 1 ਤਰੀਕ ਹੋ ਜਾਣੀ ਆ, ਸਾਰਿਆਂ ਬੱਚਿਆਂ ਦੇ ਸਕੂਲ ਸ਼ੁਰੂ ਹੋਣ ਜਾ ਰਹੇ ਆ। ਕਾਫੀ ਟਾਈਮ ਹੋ ਗਿਆ ਛੁੱਟੀਆਂ ਨੂੰ, ਪੂਰਾ ਡੇਢ ਮਹੀਨਾ ਹੋ ਗਿਆ ਵਾ ਛੁੱਟੀਆਂ ਹੋਈਆਂ ਨੂੰ। ਤੇ ਬੱਚਿਆਂ ਦੇ ਪੇਪਰ ਚੱਲਦੇ ਪਏ ਸੀ ਜਦੋਂ ਮਤਲਬ ਕਿ ਅਚਾਨਕ ਜੇ ਗਰਮੀ ਜ਼ਿਆਦਾ ਹੋਣ ਕਰਕੇ ਛੁੱਟੀਆਂ ਹੋ ਗਈਆਂ ਸੀਗੀਆਂ। ਤੇ ਹੁਣ ਕੱਲ੍ਹ ਨੂੰ 1 ਤਰੀਕ ਨੂੰ ਐਲਾਨ ਆ ਗਿਆ ਜੀ, ਸਕੂਲ ਲੱਗਣੇ ਆ। ਤੇ ਮਨਕੀਰਤ ਉਹਨਾਂ ਨੇ ਅੱਜ ਮਤਲਬ ਕਿ ਆਪਦੀਆਂ ਬੁੱਕਾਂ ਬਾਕਾਂ ਸਾਰੀਆਂ ਰੈਡੀ ਕਰ ਲਈਆਂ ਸੀਗੀਆਂ। ਤੇ ਉਸ ਤੋਂ ਬਾਅਦ ਇਹ ਇਹਨਾਂ ਨੂੰ ਕਿ ਸਿਰ ਪਿੰਡੇ ਨਵਾਇਆ ਸੀਗਾ ਤੇ ਮੈਂ ਵਾਹੁਣ ਲੱਗੀ ਸੀਗੀ ਸਿਰ। ਤੇ ਤੁਹਾਨੂੰ ਪਤਾ ਕਿ ਬੱਚੇ ਉਂਝ ਤਾਂ ਵਾਧੂ ਪਾਣੀ ਵਿੱਚ ਨਹਾ ਨੂਹ ਲੈਂਦੇ ਆ, ਤੇ ਪਰ ਜਦੋਂ ਸਿਰ ਸੁਰ ਨਵਾਉਣਾ ਹੋਵੇ ਨਾ, ਤੇ ਇਹਨਾਂ ਨੂੰ ਮਤਲਬ ਕੀ ਹੁੰਦਾ ਕਿ ਨਾ ਹੀ ਸਾਨੂੰ ਅੱਜ ਕੋਈ ਨਵਾਵੇ। ਤੇ ਬੱਚਿਆਂ ਨੂੰ ਬਹੁਤ ਮੁਸ਼ਕਿਲ ਜਿਹਾ ਲੱਗਦਾ ਹੈ ਕਿ ਸਿਰ ਨਹਾਉਣਾ। ਇੱਕ ਜਦੋਂ ਅੜਕਾਂ ਜਿਹੀਆਂ ਪੈ ਜਾਂਦੀਆਂ ਨਾ ਵਾਲਾਂ ਵਿੱਚ, ਤੇ ਉਦੋਂ ਬਹੁਤ ਮਤਲਬ ਕਿ ਰੋਂਦੇ ਆ ਕਿ ਸਾਨੂੰ ਅੜਕਾਂ ਦਾ ਐਵੇਂ ਮਤਲਬ ਕਿ ਪੀੜ ਹੁੰਦੀ ਆ। ਤੇ ਮਨਕੀਰਤ ਦੇ ਵਾਲ ਬਹੁਤ ਜ਼ਿਆਦਾ ਲੰਮੇ ਆ ਤੇ ਇਸ ਕਰਕੇ ਇਹਦੇ ਨਾਲ ਅੜਕਾਂ ਬਹੁਤ ਪੈਂਦੀਆਂ ਨੇ। ਤੇ ਅੱਜ ਮੈਂ ਮਤਲਬ ਕਿ ਪਹਿਲਾਂ ਇਹਦੇ ਵਾਲ ਛੱਟ ਜਿਹੇ ਦਿੱਤੇ ਸੀਗੇ ਤੇ ਉਹ ਮਤਲਬ ਕਿ ਅੱਜ ਅੜਕਾਂ ਘੱਟ ਸੀਗੀਆਂ। ਤੇ ਹੁਣ ਨਾ ਥੋੜ੍ਹੇ ਥੋੜ੍ਹੇ ਗਿੱਲੇ ਸੀਗੇ ਵਾਲ, ਤੇ ਮੈਂ ਸੋਚਿਆ ਪਹਿਲਾਂ ਹੀ ਇਹਨਾਂ ਦੇ ਵਾਲ ਵਾਹ ਦਿੰਦੀ ਹਾਂ। ਬਾਅਦ ਵਿੱਚ ਨਾ ਜਦੋਂ ਸੁੱਕ ਜਾਂਦੇ ਨਾ, ਫਿਰ ਜ਼ਿਆਦਾ ਅੜਕਾਂ ਪੈ ਜਾਂਦੀਆਂ। ਇੱਕ ਬੱਚੇ ਨੂੰ ਮਤਲਬ ਕਿ ਵਾਲਾਂ ਦੇ ਨਾਲ ਕਦੀ ਇੱਧਰ ਸੁੱਟ ਵਾਲਾਂ ਨੂੰ, ਕਦੀ ਉੱਧਰ, ਤੇ ਐਵੇਂ ਜਦੋਂ ਮਤਲਬ ਕਿ ਲੰਮੇ ਪੈ ਜਾਂਦੇ ਆ ਤੇ ਉਹ ਫਿਰ ਜ਼ਿਆਦਾ ਅੜਕਾਂ ਪੈ ਜਾਂਦੀਆਂ ਬੱਚਿਆਂ ਦੇ। ਤੇ ਅੱਜ ਮਨਕੀਰਤ ਨੂੰ ਪਹਿਲਾਂ ਮੈਂ ਆਖਿਆ ਕਿ ਤੁਸੀਂ ਸਿਰ ਵਾਹ ਲਵੋ, ਤੇ ਇਹ ਲੱਗੀ ਆ ਜੀ ਸਿਰ ਵਾਹੁਣ। ਤੇ ਇੱਧਰ ਆ ਗਈ ਸੀ ਜੀ ਨਿਮਰ, ਨਿਮਰ ਨੇ ਵੀ ਸਿਰ ਵਾਹੁਣਾ ਸੀਗਾ। ਤੇ ਅੱਜ ਨਾ ਮੈਂ ਸਾਰਿਆਂ ਬੱਚਿਆਂ ਨੂੰ ਸਿਰ ਨਵਾ ਦਿੱਤੇ। ਨਿਮਰ ਮਨਕੀਰਤ ਦੀ ਭੂਆ ਦੀ ਬੇਟੀ ਆ ਤੇ ਉਹ ਵੀ ਅੱਜ ਆਈ ਹੋਈ ਸੀ। ਤੇ ਇਹਨਾਂ ਸਾਰਿਆਂ ਨੂੰ ਮੈਂ ਸਿਰ ਨਵਾ ਕੇ ਤੇ ਇੱਥੇ ਅੰਦਰ ਲੈ ਆਈ ਸੀ। ਟਾਈਮ ਜੀ ਪੂਰੇ ਹੋ ਗਿਆ 12:30 ਵਜੇ ਦਾ। ਹੁਣ ਬਸ ਸਾਰਿਆਂ ਬੱਚਿਆਂ ਨੂੰ ਅੰਦਰ ਮਤਲਬ ਕਿ ਬਿਠਾ ਦੇਣਾ ਵਾ ਤੇ ਉੱਥੇ ਆਪਦਾ ਚਲੋ ਜੀ ਝੱਟ ਟੀਵੀ ਵੇਖਣਗੇ, ਉਸ ਤੋਂ ਬਾਅਦ ਸੌਂ ਜਾਣਗੇ। ਵੈਸੇ ਤਾਂ ਤੁਹਾਨੂੰ ਪਤਾ ਕਿ ਬੱਚਿਆਂ ਨੂੰ ਨੀਂਦ ਨਹੀਂ ਆਉਂਦੀ, ਬਸ ਰਾਤ ਨੂੰ ਹੀ ਜਾ ਕੇ ਨੀਂਦ। ਰਾਤ ਨੂੰ ਵੀ ਨਾ ਕਿਤੇ 10 ਵਜੇ ਇਹਨਾਂ ਨੇ ਸੌਣਾ ਹੁੰਦਾ ਵਾ, ਉਸ ਤੋਂ ਪਹਿਲਾਂ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਗੀ। ਨਾ ਹੀ ਇਹ ਦਿਨੇ ਸੌਂਦੇ ਆ ਤੇ ਨਾ ਹੀ ਰਾਤ। ਬਸ ਇਹ ਹੈ ਕਿ ਦਿਨੇ ਜਦੋਂ ਉੱਠਣਾ ਹੁੰਦਾ ਨਾ, ਉਦੋਂ ਬਹੁਤ ਜ਼ਿਆਦਾ ਲੇਟ ਉੱਠਦੇ ਆ। ਤੇ ਇੱਥੇ ਹਾਂਜੀ ਮੈਂ ਲੈ ਆਈ ਸੀਗੀ ਤੇ ਹੁਣ ਲੱਗੀ ਸੀਗੀ ਮੈਂ ਇਹਨਾਂ ਦੇ ਸਿਰ ਵਾਹੁਣ। ਮਨਕੀਰਤ ਨੇ ਆਪਦਾ ਵਾਹ ਲਿਆ ਸੀ ਸਿਰ ਤੇ ਉਹ ਚਲੀ ਗਈ ਸੀ। ਉਸ ਤੋਂ ਬਾਅਦ ਆ ਗਈ ਸੀਗੀ ਨਿਮਰ, ਉਹਦਾ ਮੈਂ ਲੱਗ ਪਈ ਸੀ ਸਿਰ ਵਾਹੁਣ ਵਾਸਤੇ। ਨਿਮਰ ਕਹਿਣ ਡਈ ਸੀ, ਮੇਰਾ ਹੌਲੀ ਹੌਲੀ ਸਿਰ ਵਾਹਿਓ, ਮੈਨੂੰ ਪੀੜ ਨਾ ਹੋਵੇ। ਤੇ ਵੈਸੇ ਤਾਂ ਇਹਨਾਂ ਦੇ ਅੜਕਾਂ ਨਹੀਂ ਸੀ ਹੈਗੀਆਂ, ਬਸ ਕਿਉਂਕਿ ਗਿੱਲੇ ਆ ਨਾ ਵਾਲ, ਗਿੱਲੇ ਵਾਲਾਂ ਦੇ ਬਹੁਤ ਛੇਤੀ ਅੜਕਾਂ ਨਿਕਲ ਜਾਂਦੀਆਂ ਨੇ। ਜੇ ਸੁੱਕਦੇ ਉਦੋਂ ਹੀ ਬਸ ਹੋ ਜਾਂਦੇ, ਉਲਝ ਜਿਹੇ ਜਾਂਦੇ ਆ ਵਾਲ, ਫਿਰ ਉਦੋਂ ਥੋੜ੍ਹੇ ਜਿਹੇ ਵਾਹੁਣੇ ਔਖੇ ਹੁੰਦੇ ਆ। ਤੇ ਦਿਲਨਾਜ ਦਾ ਵੀ ਸਿਰ ਵਾਹੁਣਾ ਸੀਗਾ ਤੇ ਉਹ ਸੌਂ ਗਈ ਆ। ਜਦੋਂ ਉੱਠੂਗੀ ਜੀ ਉਦੋਂ ਉਹਦਾ ਵੀ ਸਿਰ ਵਾਹ ਦਾਂਗੇ। ਅੱਜ ਉਹਨੂੰ ਨਹੀਂ ਸੀ ਨਵਾਇਆ, ਉਹਨੂੰ ਕੱਲ੍ਹ ਨਵਾਇਆ ਸੀਗਾ। ਤੇ ਇਹਨਾਂ ਦੋਵਾਂ ਨੇ ਜਾਣਾ ਸਵੇਰੇ ਸਕੂਲ ਕਰਕੇ ਤੇ ਇਹਨਾਂ ਨੂੰ ਫਿਰ ਜ਼ਰੂਰੀ ਸੀ ਨਵਾਉਣਾ, ਤੇ ਇਸ ਕਰਕੇ ਮੈਂ ਇਹਨਾਂ ਨੂੰ ਨਵਾ ਦਿੱਤਾ ਸੀਗਾ।
ਇੱਥੇ ਜੀ ਦੋਵਾਂ ਨੇ ਵਹਾ ਲਿਆ ਸਿਰ। ਮੈਂ ਇਹਨਾਂ ਨੂੰ ਆਖਿਆ ਵੀ ਤੁਸੀਂ ਤੇਲ ਕੰਘਾ ਹੁਣ ਸਾਰੇ ਅੰਦਰ ਰੱਖ ਆਓ ਤੇ ਓਨਾ ਚਿਰ ਫਿਰ ਆਪਾਂ ਬਾਹਰ ਚੱਲਦੇ ਹਾਂ। ਬਾਹਰ ਇੱਥੇ ਜੀ ਮੈਂ ਕੱਪੜੇ ਧੋ ਕੇ ਸੁੱਕਣੇ ਪਾਏ ਸੀਗੇ। ਵੈਸੇ ਤਾਂ ਮੈਂ ਕਿ ਮੰਜੇ 'ਤੇ ਸੁੱਕਣੇ ਪਏ, ਅੱਜ ਨਾ ਹਵਾ ਜਿਹੀ ਬਹੁਤ ਵਗਦੀ ਸਵੇਰੇ ਸਵੇਰੇ, ਬਹੁਤ ਮਤਲਬ ਕਿ ਠੰਡਾ ਜਿਹਾ ਮੌਸਮ ਹੋ ਗਿਆ ਸੀਗਾ। ਤੇ ਹੁਣ ਤਾਂ ਵੈਸੇ ਧੁੱਪ ਲੱਗ ਗਈ ਆ, ਪਹਿਲਾਂ ਮਤਲਬ ਕਿ ਠੰਡਾ ਸੀਗਾ, ਬਿਲਕੁਲ ਧੁੱਪ ਨਹੀਂ ਸੀ ਲੱਗੀ, ਬੱਦਲ ਜਿਹੇ ਬਹੁਤ ਜ਼ਿਆਦਾ ਬਣੇ ਸੀ ਤੇ ਮੀਂਹ ਤਾਂ ਨਹੀਂ ਆਇਆ ਗਾ ਅੱਜ, ਤੇ ਵੈਸੇ ਮਤਲਬ ਕਿ ਇੰਨਾ ਕੁ ਠੰਡਾ ਵਧੀਆ ਹੋ ਗਿਆ ਵਾ। ਤੇ ਇਹ ਸਾਫੇ ਧੋ ਕੇ ਸੁੱਕਣੇ ਪਾਏ ਹੋਏ ਸੀ ਤੇ ਮੈਂ ਸੋਚਿਆ ਪਹਿਲਾਂ ਇਹਨਾਂ ਨੂੰ ਮਤਲਬ ਕਿ ਰੱਖ ਦਿੰਦੇ ਹਾਂ, ਫਿਰ ਮਤਲਬ ਕਿ ਸੌਂ ਜਾਣਾ, ਫਿਰ ਬਾਹਰ ਧੁੱਪੇ ਨਾ ਕਿਤੇ ਰਹਿ ਜਾਣ।
ਦੂਰ ਖੜਾ ਕੇ ਬੋਲਿਆ ਨਾ ਪੁੱਤ, ਨੇੜੇ ਬੋਲ।
ਤੇ ਇੱਥੇ ਮੈਂ ਇਹਨਾਂ ਨੂੰ ਲੱਗੀ ਸੀਗੀ ਤਹਿ ਲਾਉਣ ਤੇ ਇਹਨਾਂ ਨੂੰ ਰੱਖ ਦਿੰਦੇ ਹਾਂ।
ਨੇ ਬਣਾਇਆ।
ਓਨਾ ਚਿਰ ਮਨਕੀਰਤ ਹੋਣਾਂ ਨੂੰ ਮੈਂ ਆਖਿਆ ਸੀ ਕਿ ਤੁਸੀਂ ਸਾਰੇ ਕੱਪੜੇ ਲੈ ਆਓ ਬਾਹਰੋਂ ਤੇ ਉਹਨਾਂ ਨੂੰ ਆਪਾਂ ਇੱਥੇ ਰੱਖ ਦਿੰਦੇ ਹਾਂ।
ਇਹ ਇੰਨਾ ਚ ਮਿੱਠਾ ਹੋ ਜਾਊਗਾ। ਦਾ ਸਿਰ ਲੱਗ ਗਿਆ ਸੀ, ਤਾਂ ਕਰਕੇ ਅਸੀਂ ਫੇਰ ਛੋੜਤਾ।
ਇੱਥੇ ਮਨਕੀਰਤ ਹੋਣਾਂ ਨੇ ਮਤਲਬ ਕਿ ਮਿੱਟੀ ਦਾ ਬਣਾਇਆ ਹੋਇਆ ਵਾ, ਟੈਡੀ ਜਿਹਾ ਬਣਾਇਆ ਹੋਇਆ ਵਾ ਤੇ ਉਹਦੇ ਨਾਲ ਖੇਡਦੀਆਂ ਪਈਆਂ ਸੀ, ਉਹਨੂੰ ਛਾਵੇਂ ਲੱਗੀਆਂ ਸੀ ਰੱਖਣ। ਦੋਵੇਂ ਇਸੇ ਤਰ੍ਹਾਂ ਖੇਡਦੀਆਂ ਰਹਿੰਦੀਆਂ ਨੇ। ਵਧੀਆ ਜੀ, ਬੱਚੇ ਰਲ ਮਿਲ ਕੇ ਰਹਿਣ ਤੇ ਵਧੀਆ ਮੋਹ ਪਿਆਰ ਵੱਧਦਾ ਵਾ ਬੱਚਿਆਂ ਦਾ। ਇੱਥੇ ਆ ਗਏ ਸੀ ਜੀ ਆਪਾਂ ਰਸੋਈ ਦੇ ਵਿੱਚ। ਬਸ ਆਪਣਾ ਜੀ ਰਸੋਈ ਦੇ ਵਿੱਚ ਰਹਿ ਗਿਆ ਸੀ ਥੋੜ੍ਹਾ ਜਿਹਾ ਕੰਮ। ਮੈਂ ਚਾਹ ਬਣਾ ਕੇ ਰੱਖ ਲਈ ਸੀਗੀ ਤੇ ਹੁਣ ਸਗਲੇ ਹੀ ਦੁੱਧ ਗਰਮ ਕੀਤਾ ਸੀਗਾ ਤੇ ਮੈਂ ਸੋਚਿਆ ਪਹਿਲਾਂ ਦੁੱਧ ਗਰਮ ਬਾਹਰ ਕੱਢ ਦਿੰਦੇ ਹਾਂ, ਫਰਿੱਜ ਵਿੱਚ ਰੱਖ ਦਿੰਦੇ। ਇੱਕ ਨਾ ਬੱਤੀ ਨਹੀਂ ਆਈਗੀ ਰਾਤ ਦੀ ਅੱਜ ਆਪਣੇ, ਤੇ ਉਹਦੇ ਕਰਕੇ ਨਾ ਮਤਲਬ ਕਿ ਮੈਂ ਸੋਚਿਆ ਦੁੱਧ ਹੀ ਨਾ ਖਰਾਬ ਹੋ ਜਾਵੇ ਤੇ ਇੱਥੇ ਮੈਂ ਲੱਗੀ ਸੀਗੀ ਪਹਿਲਾਂ ਰੱਖਣ। ਤੇ ਫਿਰ ਬਾਅਦ ਵਿੱਚ ਤੁਹਾਨੂੰ ਪਤਾ ਕਿ ਸੌਂ ਜਾਈਏ, ਫਿਰ ਛੇਤੀ ਆਪਾਂ ਰਸੋਈ ਵਿੱਚ ਆਉਂਦੇ ਨਹੀਂ ਆ ਤੇ ਗਰਮੀ ਬਹੁਤ ਜ਼ਿਆਦਾ, ਗਰਮੀ ਕਾਰਨ ਦੁੱਧ ਬਹੁਤ ਜ਼ਿਆਦਾ ਛੇਤੀ ਖਰਾਬ ਹੋ ਜਾਂਦਾ ਵਾ। ਹਾਂਜੀ, ਤੇ ਅੱਜ ਦਾ ਵਲੌਗ ਸੀ ਆਪਣਾ ਇੰਨਾ ਕੁ। ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਮੇਰਾ ਵਲੌਗ ਬਹੁਤ ਵਧੀਆ ਲੱਗੇਗਾ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਾ, ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਵਲੌਗ ਕਿਸ ਤਰ੍ਹਾਂ ਦਾ ਲੱਗਾ। ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਤੇ ਹਾਂਜੀ, ਆਪਣੀ ਵੀਡੀਓ ਇੱਥੇ ਹੀ ਹੁੰਦੀ ਆ ਖਤਮ ਤੇ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you ਜੀ, ਤੁਸੀਂ ਇੰਨਾ ਕੀਮਤੀ ਟਾਈਮ ਕੱਢ ਕੇ ਮੇਰੀ ਵੀਡੀਓ ਵੇਖੀ ਆ।